ਬੋਲੋ ਜਸ ਜਿਹਬਾ ਦਿਨ ਰਾਤ, ਪ੍ਰਭ ਆਪਣੇ ਜਨ ਕੀਨੀ ਦਾਤ।
ਬੋਲੋ ਜਸ, ਹੁਣ ਜਸ ਬੋਲੂ, ਜੇ ਜਨ ਦਾ ਨਾਮ ਦਾ ਕੰਮ ਹੈ ਤਾਂ ਜਸ ਬੋਲੂ, ਹੋਰ ਕੀ ਕਰੂਗਾ? ਬੋਲੋ ਜਸ
ਜਿਹਬਾ ਦਿਨ ਰਾਤ, ਜਿਹਬਾ ਦਿਨ ਰਾਤ
ਜਿਹਬਾ ਦਿਨ ਰਾਤ। ਇਸ ਕਰਕੇ ਜੇ ਜਨ ਦਾ ਉਠਤ ਬੈਠਤ ਸੋਬਤ ਨਾਮ ਹੈ, ਇਹੀ ਕੰਮ ਹੈ, ਬੋਲੋ ਸਾਰੇ। ਕਹਿੰਦੇ
ਬੋਲੋ ਜਸ,
ਅੰਗ ਤੋਂ ਕਹੇ ਵੀ ਸਾਰੇ ਬੋਲੋ, ਫਿਰ ਇਹੀ ਕੰਮ ਹੈ, ਜੇ ਆਪਾਂ ਸਾਰਿਆਂ ਦਾ ਇਹੀ ਕੰਮ ਹੈ।
ਇਹੀ ਕੰਮ ਹੈ।
ਬੋਲੋ ਜਸ ਜਿਹਬਾ ਦਿਨ ਰਾਤ, ਪ੍ਰਭ ਆਪਣੇ ਜਨ ਕੀਨੀ ਦਾਤ।
ਬੋਲੋ ਜਸ ਜਿਹਬਾ ਦਿਨ ਰਾਤ, ਉਹਦਾ ਫਿਰ ਜਸ ਬੋਲੋ ਦਿਨ ਰਾਤ, ਉਹਦਾ ਜਸ ਕਰੋ। ਜਨ ਆਪਣੇ ਕੋ ਕੀਨੀ ਦਾਤ, ਕਿਉਂਕਿ ਆਪਣੇ ਜਨ ਨੂੰ ਪ੍ਰਭ ਆਪਣੇ ਜਨ ਕੀਨੀ ਦਾਤ, ਜਾਂ ਪ੍ਰਭ ਨੇ ਇੰਨੀ ਦੇਤੀ ਆਪਾਂ ਨੂੰ,
ਪ੍ਰਭ ਆਪਣੇ ਜਨ ਕੀਨੀ ਦਾਤ।
ਹੂੰ
ਆਪਾਂ ਤਾਂ ਪੜ੍ਹਨੀ ਔਰ ਸਮਝਣੀ ਹੋਈ ਹੈ।
ਹੂੰ
ਆਪਾਂ ਤਾਂ ਜੋ ਆਨੰਦੇ ਲੈਣਾ, ਰਸੇ ਲੈਣਾ,
ਹੂੰ
ਬਥੇਰੀ ਦਿੱਤੀ ਹੋਈ ਹੈ। ਇਹ ਕਿਹੜਾ ਬਈ ਕੱਲਾ ਜਪਜੀ ਸਾਹਿਬ ਇਹ ਆਦਾ ਵੀ ਵਾਰ-ਵਾਰ ਉਹੀ ਪੜ੍ਹੀ ਜਾਣਾ, ਵਾਧੂ ਹੈ, ਦਾਤ ਹੈ।
ਹੂੰ ਵਾਧੂ ਹੈ।
ਪ੍ਰਭ ਜਨ ਆਪਣੇ ਕੋ ਕੀਨੀ ਦਾਤ,
ਕਰੇ ਭਗਤੀ ਆਤਮ
ਪ੍ਰਭ ਆਪਣੇ ਜਨ ਕੀਨੀ ਦਾਤ, ਪ੍ਰਭ ਆਪਣੇ ਨੇ ਜਨ ਨੂੰ ਦਾਤ ਕੀਤੀ।
ਹੂੰ
ਜਨ ਨੇ ਪਛਾਣੀ ਹੈ ਅਸਲ ਦੇ ਵਿੱਚ, ਜਿਹਨੂੰ ਜਾਣਕਾਰੀ ਹੈ Gurbani ਦੀ, ਉਸ ਨੇ ਕੀਮਤ ਪਾਈ ਹੈ, ਇਹਦੀ ਜਾਣਕਾਰੀ ਦੇ ਬਿਨਾਂ ਵਾਲੇ ਨੇ ਕੀਮਤ ਪਾਈ ਹੋਈ।
ਹੂੰ
ਜਾਣਕਾ ਜਾਣਕਾਰੀ ਤੇ ਬਿਨਾਂ ਵਾਲੇ ਨੇ ਵੀ ਕੀਮਤ ਪਾਈ ਹੈ,
ਹੂੰ
ਜਾਣਕਾਰੀ ਵਾਲੇ ਨੇ ਜਿਹੜੀ ਕੀਮਤ ਪਾਈ ਹੈ ਨਾ, ਉਹ ਇਹਦੀ Gurbani ਦੀ ਕੀਮਤ ਕੌਡੀ ਹੈ।
ਹੂੰ
ਅਮੁੱਲ ਨੂੰ ਮੁੱਲ 'ਚ ਬਦਲ ਲਿਆ ਉਹਨੇ, ਅਮੁੱਲ ਚੀਜ਼ ਦਾ ਮੁੱਲ ਪਾਤਾ। ਅਮੁੱਲ ਦਾ ਮੁੱਲ ਆਖਿਆ ਨਹੀਂ ਜਾ ਸਕਦਾ, ਅਮੁੱਲੋ
ਮੁੱਲ ਆਖਿਆ ਨਹੀਂ,
ਨਹੀਂ ਨਹੀਂ ਅਮੁੱਲ ਨਹੀਂ ਹੈ ਦੂਆ ਲਫ਼ਜ਼। ਅਮੁੱਲੋ ਮੁੱਲ ਆਖਿਆ ਨਾ ਜਾਏ,
ਮੁੱਲ ਆਖਿਆ ਨਹੀਂ।
ਅਮੁੱਲੋ ਚੀਜ਼ ਦਾ ਮੁੱਲ ਆਖਿਆ ਨਹੀਂ ਜਾ ਸਕਦਾ। ਜਿਹਨੂੰ ਅਮੁੱਲ ਮੰਨ ਲਈਏ ਤਾਂ ਮੁੱਲ ਨਹੀਂ ਦੱਸ ਸਕਦੇ ਉਹਦਾ। ਅਮੁੱਲੋ ਅਮੁੱਲ ਨਹੀਂ ਹੈ,
ਬੋਲੋ
ਆਖਿਆ ਨਾ ਜਾਏ ਫਿਰ ਕਿੱਥੇ ਜਾਣਾ ਤੁਸੀਂ ਜਾ
ਫਿਰ ਮੈਂ ਨਾ ਉੱਥੇ ਉਹਨੇ ਕਹਿਣਾ ਮੁੱਲ ਅਮੁੱਲ
ਉਹ ਤੇ ਲਾਇਆ ਹੋਇਆ ਨਾ।
ਪਤਾ ਮੈਨੂੰ ਹੋਰ ਵੀ ਜਗ੍ਹਾ ਉਹਦੇ ਚ ਆ ਗਿਆ, ਹੁਣ ਮਾਰੂ ਰਾਗ ਚ ਦੁਬਾਰਾ ਰਿਪੀਟ ਹੋ ਕੇ ਆ ਗਿਆ,
ਮੁੱਲ ਮੁੱਲ।
ਅੱਛਾ
ਉੱਥੋਂ ਪਤਾ ਲੱਗਿਆ ਵੀ ਆੜਾ ਗੱਲ ਕਿਹਾ ਹੈ।
ਅੱਛਾ ਅੱਛਾ।
ਉਹ ਕਹਿੰਦੇ ਮੁੱਲ ਨਹੀਂ ਦੱਸਿਆ ਜਾ ਸਕਦਾ ਜਿਹਨੂੰ ਮੁੱਲ ਕਹਿ ਦਈਏ, ਉੱਤੇ ਸਪਸ਼ਟ ਆ ਗਈ ਗੱਲ
ਹੂੰ
ਕਿ ਅਮੁੱਲੋ ਅਮੁੱਲ ਹੈ, ਆਖਿਆ ਦਾ ਕੀ ਮਤਲਬ, ਕੀ ਆਖਿਆ ਨਾ ਜਾਏ, ਮੁੱਲ ਆਖਿਆ ਨਾ ਜਾਏ ਉੱਥੇ। ਮਾਰੂ ਰਾਗ ਚ ਮੁੱਲ ਨਹੀਂ ਕਿਹਾ ਜਾ ਸਕਦਾ ਉਹਦਾ,
ਉਹ ਕੀਮਤ ਵੀ ਮੁੱਲੇ ਹੁੰਦੀ ਹੈ, ਸਭ ਕੀ ਮੱਤ ਮਿਲ ਕੀਮਤ ਪਾਈ ਜਦ ਤੁਸੀਂ ਆਇਆ, ਉੱਥੇ ਵੀ ਮੁੱਲ ਪਾਉਣ ਦੀ ਗੱਲ ਸੀ।
ਮੁੱਲ ਕੀਮਤ ਹੈ, ਮੁੱਲ ਪਾਉਣ ਦੀ ਗੱਲ, ਮੁੱਲ ਕੀਮਤ ਹੁੰਦੀ।
ਕੀਮਤ ਮੁੱਲ
ਇਹ ਮੁੱਲ ਕੀ ਪਾਇਆ? ਕੌਡੀ। ਪਾਠ ਕਰਦੇ ਆ, ਕੀ ਮੰਗਦੇ ਆ? ਮਾਇਆ, ਕੌਡੀ। ਮੁੱਲ ਤਾਂ ਪਾਤਾ।
ਜੇ ਅਸੀਂ ਅਰਦਾਸ ਵੇਲੇ ਇਹ ਕਹਿੰਦੇ ਆ ਵੀ ਆਹ ਕੀਤੇ ਦਾ ਵੀ ਆਤਮਾ ਨੂੰ ਇਹਦਾ ਫਲ ਪਹੁੰਚੇ, ਇਹ ਵੀ ਕੌਡੀ ਕੀਮਤ ਪੈ ਗਈ ਇਹਦੀ। ਪਹਿਲੀ ਗੱਲ ਤਾਂ ਉਹ ਪਹੁੰਚੇ ਨਹੀਂ ਸਕਦਾ ਪਿਛਲੀ ਆਤਮਾ ਨੂੰ, ਉਹਦਾ ਫਲ ਹੀ ਨਹੀਂ ਪਹੁੰਚਦਾ, ਉਹਦਾ Gurmat ਤੇ ਖਿਲਾਫ ਇਹ ਗੱਲ।
ਹੂੰ
ਇਹ ਤਾਂ ਸਿਮਰਤ ਸ਼ਾਸਤਰ ਵੀ ਨਹੀਂ ਮੰਨਦੇ।
ਹੂੰ
Gurbani ਤਾਂ ਸਾਫ਼ ਕਹਿੰਦੀ ਆ ਵੀ ਜਿੰਨਾ ਚਿਰ ਆਦਮੀ ਦਾ ਸਰੀਰ ਦੇ ਵਿੱਚ ਆ, ਲਾਹਾ ਟੋਟਾ ਸਰੀਰ ਨਾਲ ਹੈ ਉਹਦਾ।
ਲਾਹਾ ਟੋਟਾ
ਤੁਸੀਂ ਕਿੱਥੋਂ ਲੈ ਲਿਆ ਵੀ ਬਾਅਦ ਦੇ ਵਿੱਚ ਉੱਥੇ ਚਲੇ ਹੋ? ਇਹ ਤਾਂ ਸਿਮਰਤੀਆਂ ਦੀ ਗੱਲ ਹੈ। ਪੰਡਤ ਨੇ ਕਿਹਾ ਵੀ ਪਿੱਛੋਂ ਦਾਨ ਕਰੋ, ਉੱਥੇ ਚਲੇ ਜਾਓ, ਉਹਨੂੰ ਐ ਮਿਲੂ ਗਊ। ਸਾਡੇ ਤਾਂ ਕਦੇ ਲਿਖਿਆ ਹੀ ਨਹੀਂ ਹੋਇਆ। ਤੁਸੀਂ ਕਿੱਥੋਂ ਕਰਨ ਲੱਗ ਗਏ ਇਹ ਗੱਲ? ਕਰਨ ਲੱਗ ਗਏ ਉਹ ਤਾਂ ਕਿ ਸਾਧਾਂ ਨੇ ਇਹ ਵਾੜਤਾ ਇੱਥੇ, ਇਹ ਆਪ ਕਰਦੇ ਹੀ ਸੀ ਇਹ ਕੰਮ। ਕਹਿੰਦੇ ਜੀ ਉਹ ਰਿਵਾਜ ਛੱਡਣੇ ਤਾਂ ਔਖੇ ਨੇ, ਕਹਿੰਦੇ ਚੱਲ ਭਾਈ ਗੁਰਦੁਆਰੇ ਬਾੜ ਕੇ ਤੁਸੀਂ ਕਰਾ ਲਿਆ ਕਰੋ, ਮੰਜਾ ਬਿਸਤਰਾ ਦੇ ਦੋ, ਪਹੁੰਚ ਜੂ ਉੱਥੇ। ਉਹਨਾਂ ਨੂੰ ਆਮਦਨ ਹੁੰਦੀ ਸੀ, ਉਹਨਾਂ ਦੀ ਮਜਬੂਰੀ ਸੀ, ਉਹ ਹਟ ਨਹੀਂ ਸਕਦੇ ਸੀ, ਉਹਨਾਂ ਦੀ ਆਦਤ ਸੀ। ਉਹਨਾਂ ਨੂੰ ਚੈਨ ਨਹੀਂ ਆਉਂਦੀ ਇੰਨਾ ਕੁਝ ਕਰੇ ਤੇ ਬਿਨਾਂ, ਵੀ ਲੋਕ ਕਹਿਣਗੇ ਇਹਨਾਂ ਦਾ ਆਪਣੇ ਘਰ ਕੁਝ ਕੀਤਾ ਹੀ ਨਹੀਂ ਇਹਨਾਂ ਨੇ ਤਾਂ।
ਅਰੇ ਨਹੀਂ ਜੋ ਕੰਮ ਹਾਂ, ਕੋਈ ਬਿਸਤਰੇ ਨਹੀਂ ਦਿੱਤਾ, ਕੋਈ ਭਾਂਡੇ ਨਹੀਂ ਦਿੱਤਾ।
ਇਹ ਸਮਾਜਿਕ ਗੱਲ ਹੈ, ਸਮਾਜਿਕ ਗੱਲ ਹੈ, ਧਰਮ ਨਾਲ ਇਹਦਾ ਦੂਰ ਦਾ ਵੀ ਵਾਸਤਾ ਨਹੀਂ ਇਹਨਾਂ ਗੱਲਾਂ। ਧਰਮ ਨੂੰ ਸਮਾਜਿਕ ਬਣਾਤਾ, ਜੋ ਸਮਾਜ ਕਹਿੰਦੀ ਹੈ ਉਹ ਪ੍ਰਚਾਰ ਹੈ, ਜੋ ਪਬਲਿਕ ਕਹਿੰਦੀ ਹੈ ਉਹ ਪ੍ਰਚਾਰ ਹੈ, ਜੋ Guru ਕਹਿੰਦਾ ਉਹ, ਜੋ Gurbani ਕਹਿੰਦੀ ਹੈ ਉਹ ਨਜ਼ਰਅੰਦਾਜ਼ ਕਰਤਾ, ਜੋ Guru ਨੇ ਕਿਹਾ ਉਹ ਨਜ਼ਰਅੰਦਾਜ਼ ਕਰਤਾ, ਪਬਲਿਕ ਚਾਹੁੰਦੀ ਉਹ ਪ੍ਰਚਾਰ ਹੋ ਰਿਹਾ।
Kabir ਕਿਆ
ਕਿਉਂ? ਪੈਸਾ ਚਾਹੀਦਾ ਸੀ ਪਬਲਿਕ ਤੋਂ, ਪਬਲਿਕ ਜੋੜ ਕੇ ਰੱਖਣੀ।
ਨਹੀਂ ਨਹੀਂ ਰਹੀ ਤਾਂ ਬਿਸਤਰਾ ਕਿਹਨੂੰ ਦੇਣਾ?
ਫਿਰ ਤਾਂ ਜਿਹੜੇ ਪਿੱਛੇ ਨੇ ਦੇ ਵਾਲੇ
ਬੋਲੋ ਜਸ ਜਿਹਬਾ ਦਿਨ ਰਾਤ, ਪ੍ਰਭ ਆਪਣੇ ਜਨ ਕੀਨੀ ਦਾਤ।
ਬੋਲੋ ਜਸ ਜੀਵਾ ਦਿਨ ਰਾਤ, ਪ੍ਰਭ ਆਪਣੇ ਜਨ ਕੀਨੀ ਦਾਤ। ਹਾਂ,
ਕਰੇ ਭਗਤੀ ਆਤਮ ਕੇ ਚਾਏ, ਪ੍ਰਭ ਆਪਣੇ ਸੋ ਰਹੇ ਸਮਾਏ।
ਇਹ ਭਗਤੀ ਹੈ ਜਸ ਬੋਲਣਾ, ਅਸਲ 'ਚ ਭਗਤੀ ਹੈ ਜਿਹੜੀ ਅਸੀਂ ਗੁਰਦੁਆਰੇ ਕਰਦੇ ਹਾਂ ਜਾ ਕੇ। ਆਤਮ ਕੇ ਚਾਹੇ ਕਰੋ ਫਿਰ ਭਗਤੀ, ਆਤਮਾ ਨੂੰ ਚਾਹੋ ਹੋਵੇ, ਆਤਮਾ ਨੂੰ ਤਾਂ ਚਾਹੋ ਹੋਵੇ ਜੇ ਆਤਮਾ ਨੂੰ ਕੋ ਮਿਲੇ ਤੂੰ। ਮਿਲਦਾ ਤਾਂ ਬਾਹਰਲੇ ਸਰੀਰ ਨੂੰ, ਅਰਦਾਸ ਤਾਂ ਬਾਹਰਲੇ ਸਰੀਰ। ਆਤਮਾ ਕਿਹੜੇ ਚਾਅ ਨਾਲ ਭਗਤੀ ਕਰੇ? ਆਤਮਾ ਤਾਂ ਪਰੇਸ਼ਾਨ ਹੈ ਉੱਥੇ ਬੈਠੀ ਵੀ, ਆਤਮਾ ਨੂੰ ਤਾਂ ਟਿਕਾਓ ਤੇ ਬੈਠੇ ਨੂੰ ਵੀ ਤਾਂ ਨਹੀਂ, ਉਹਦਾ ਮਿਲਣਾ ਹੀ ਕੱਖ ਨਹੀਂ, ਉਹਦੇ ਮਤਲਬ ਦੀ ਕੋਈ ਗੱਲ ਨਹੀਂ, ਤਾਂ ਨਹੀਂ ਮਨ ਟਿਕਦਾ ਹੈਗਾ ਉੱਥੇ। ਮਨ ਦੇ ਮਤਲਬ ਦੀ ਕੋਈ, ਜਿਹਦਾ ਮਨ ਹੈ ਉਹਦੇ ਮਤਲਬ ਕੋਈ ਗੱਲ ਹੀ ਨਹੀਂ, ਉਹ ਮਨ ਨੂੰ ਕਿਉਂ ਟਿਕਾਵੇ ਉੱਥੇ? ਜਿਹੜਾ ਮਨ ਦਾ ਮਾਲਕ ਹੈ ਉਹਦੇ ਮਤਲਬ ਦੀ ਕੋਈ ਗੱਲ ਨਹੀਂ, ਉਹਨੂੰ ਤਾਂ ਰਸ ਆਏ ਨਹੀਂ ਰਿਹਾ ਕਿਸੇ ਗੱਲ ਦਾ, ਤਾਂ ਨਹੀਂ ਟਿਕਦਾ ਮਨ।
ਲੋਭ ਉਹਦਾ ਵਿਸ਼ਾ ਨਹੀਂ ਹੈ। ਇੰਨੀ ਗੱਲ ਉਹਨੂੰ ਪਤਾ ਲੋਭ ਮਾੜਾ, ਉਹ ਤੇ ਲੋਭ ਵਧ ਰਿਹਾ, ਉਹ ਕੰਬਦਾ। ਗੁਰਦੁਆਰੇ ਬੈਠੇ ਵੀ ਕੰਬਦੇ ਨੇ ਲੋਕ ਅੰਦਰੋਂ, ਤਾਂ ਹੀ ਤਾਂ ਭੱਜਦਾ ਵੀ ਇਹ ਤੋਂ ਤਾਂ ਇੱਥੇ ਅਰਦਾਸ ਜਾਂ ਕੋਈ ਦੁਕਾਨ ਤੇ ਚਲੇ ਜਾ, ਉੱਥੇ ਦੋ ਪੈਸੇ ਆ ਜਾਣੇ, ਇਹ ਤਾਂ ਗੱਲਾਂ ਹੀ ਨੇ। ਇੱਥੇ ਮੈਂ ਦਸ ਰੁਪਈਏ ਮੱਥਾ ਟੇਕਦਾ, ਮਿਲਣਾ ਮੁਲਣਾ ਕੁਝ ਨਹੀਂ ਇਹ ਚੋਂ, ਮਿਲੂਗਾ ਦੁਕਾਨ ਤੇ ਜਾ ਕੇ ਹੀ, ਇੱਥੋਂ ਕੀ ਮਿਲਣਾ, ਇਹ ਤਾਂ ਗੱਲਾਂ ਨੇ, ਇਹ ਗੱਲਾਂ ਨਾਲ ਢਿੱਡ ਭਰਦੇ ਨੇ। ਮਿਲੂਗਾ ਘਰੋਂ ਜਾ ਕੇ ਦੁਕਾਨ ਤੋਂ,
ਕਮਾ ਕੇ ਮਿਲੂ।
ਉੱਥੇ ਕੋਈ ਗਾਹਕ ਆਊਗਾ ਤਾਂ ਉਹ ਮਿਲੂਗਾ, ਜਾਂ ਖੇਤ ਜਾਊਂਗਾ, ਰਿਕਸ਼ਾ ਚਲਾਊਂਗਾ, ਜੋ ਕੰਮ ਕਰੂੰਗਾ ਉਹ ਚੋਂ ਮਿਲੂਗਾ ਕੁਛ, ਉੱਥੋਂ ਮਿਲੂਗਾ, ਕੁਛ ਨਹੀਂ ਮਿਲੂਗਾ। ਫਿਰ ਜਿਹੜੇ ਪੈਸੇ ਚੜਾਏ, Sikhi ਬਰਬਾਦ ਹੋਈ, ਉਹ ਮਾਇਆ ਨੇ Sikhi ਬਰਬਾਦ ਕੀਤੀ ਜਿਹੜੀ ਗੁਰਦੁਆਰਿਆਂ ਚ ਆਈ। ਔਰ ਅਕਾਲੀ ਫੂਲਾ ਸਿੰਘ ਨੇ ਕਿਹਾ ਸੀ ਵੀ ਬਰਬਾਦ ਹੋ ਜੂਗੀ Sikhi ਜੇ ਹੈ ਵੀ ਥੋੜੀ ਬਹੁਤੀ, ਨਾ ਬਣਾਇਓ ਇਹ। ਇਸ ਕਰਕੇ ਉਹਨੇ ਚੜਾਵਾ ਨਹੀਂ ਸੀ ਲਿਆ ਕਿ ਸਾਡੇ ਚੋਂ ਨਾ ਬਰਬਾਦ ਹੋ ਜਵੇ, ਖਾਲਸੇ ਚ ਰਹਿ ਜਵੇ Sikhi ਥੋੜ੍ਹੀ ਜੇ ਬਚ ਸਕੇ ਕੁਛ ਚਿਰ ਵਾਸਤੇ, ਐਨੇ ਸ਼ਾਇਦ ਪਰਮੇਸ਼ਰ ਬਾਂਹ ਫੜ ਲੂ। ਫਿਰ ਰਹਿਣੀ ਤਾਂ ਇਹ ਚ ਵੀ ਨਹੀਂ ਉਹਨਾਂ ਨੂੰ ਪਤਾ ਸੀ,
ਹੂੰ
ਰਹਿਣੀ ਨਹੀਂ ਹੈ।
ਇਹਨਾਂ ਨੇ ਚੇਟ ਇਹਨਾਂ ਦੀ ਇਹਨਾਂ ਨੇ ਚਾਰਟ ਲਾਤੀ ਉਹਨਾਂ ਨੂੰ ਵੀ ਵਿੱਚੋਂ।
ਹਾਂ ਨਹੀਂ, ਉਹ ਉਹੋ ਜਿਹੇ ਆਵੜਦੇ ਨੇ,
ਹਾਂ, ਨਹੀਂ ਕੋਈ ਚਾਰਟ ਵੀ ਲਾਉਂਦੇ ਨੇ, ਚਾਰਟ ਚਾਰਟ ਲਾਤੀ ਇਹਨਾਂ ਨੇ।
ਝਾੜ ਵੀ ਲਾਤੀ, ਚਲੋ ਕੋਈ ਨਹੀਂ, ਉਹਨਾਂ ਨੂੰ ਵੀ ਪਤਾ ਲੱਗ ਜੂ ਖਾਲਸੇ ਭਾਵੇਂ ਵੱਜ ਜਵੇ। ਇਸ ਕਰਕੇ ਗੁਰਦੁਆਰਿਆਂ ਦੇ ਪਰੇ ਰਹੋ ਤੁਸੀਂ, ਨੇੜੇ ਨਾ ਜਾਇਓ ਉਹਨਾਂ ਨੂੰ, ਦੂਰ ਰਹੋ।
ਬਸ ਉਹੀ ਸਿਰਫ ਬਚੇ ਜਿਹੜੇ ਗੁਰਦੁਆਰਿਆਂ ਤੋਂ ਪਰੇ ਨਹੀਂ ਬਚੇ, ਜਿਨ੍ਹਾਂ ਨੇ ਗੁਰਦੁਆਰੇ ਬਣਾ ਲਏ ਇਹਨਾਂ ਦੇ ਉਹਨਾਂ ਦੀ ਕੋਈ ਫਰਕ ਨਹੀਂ।
ਉਹੀ ਬਚੇ ਨੇ ਜਿਹੜੇ ਪਰੇ ਨੇ, ਜਿਹੜੇ ਗੁਰਦੁਆਰੇ ਬਣਾ ਕੇ ਬਹਿ ਗਏ ਗਏ, ਉਹ ਖਤਮ, Sikhi ਖਤਮ ਹੋ ਗਈ। ਜਿਹੜੇ ਪਰੇ ਨੇ Gurbani ਨੂੰ, ਜਿਨ੍ਹਾਂ ਨੇ ਬਾਣੀ ਨੂੰ Guru ਮੰਨਿਆ, ਜਿਨ੍ਹਾਂ ਨੇ Gurbani ਦੇ ਵਿੱਚੋਂ ਖੋਜ ਕੀਤੀ ਹੈ, Gurbani ਦੇ ਲੜ ਲੱਗੇ ਨੇ, ਜਿਹੜੇ ਨੇ Gurbani ਦੇ ਲੜ, ਉਹ ਤਾਂ ਗਏ ਬਚ, ਉਹ ਤਾਂ Guru ਦੇ ਲੜ ਨੇ। ਜਿਹੜੇ ਲੱਗੇ ਨੇ ਗੁਰਦੁਆਰੇ ਦੇ ਲੜ, ਉਹ ਗਏ, ਉਹ ਤਾਂ ਬਿਲਡਿੰਗ ਹੈ ਨਾ। ਫਿਰ ਅਕਾਲ ਤਖਤ ਕੀ ਇੱਕ ਬਿਲਡਿੰਗ, ਬਿਲਡਿੰਗ ਨੂੰ ਮੰਨੀਏ, ਕੀ ਮੰਨੀਏ ਅਕਾਲ ਤਖਤ ਦਾ, ਦੱਸੋ ਕੀ ਮੰਨੀਏ? ਕੀ ਹੈ ਉੱਥੇ ਬੰਦਾ ਹੈ ਕੋਈ? ਗੱਲ ਤਾਂ ਬੰਦਾ ਹੀ ਕਰੂ। ਬੰਦਾ ਕੌਣ ਹੈ? ਗੁਰਮੁਖ ਹੈ, ਮਨਮੁਖ ਹੈ, ਕੀ ਹੈ ਉਹ? Gurbani ਦੇ ਬੇਸ ਮੰਨ ਕੇ ਗੱਲ ਕਰਦਾ, ਕਰਦਾ ਕੀ ਹੈ? ਸੋਚ ਕੀ ਹੈ ਉਹਦੀ? ਪਿੱਛੇ ਕਿਹੜੀਆਂ ਸ਼ਕਤੀਆਂ ਨੇ? ਗੱਲ ਤਾਂ ਇਹ ਹੈ। ਜਦ ਤਾਂ ਬਾਦਲ ਤੇ ਵਰਸਦੀ ਹੈ, ਫਿਰ ਤਾਂ ਕਹਿੰਦੇ ਅਸੀਂ ਵਿਅਕਤੀ ਦੀ ਨਹੀਂ ਮੰਨਦੇ, ਅਕਾਲ ਤਖਤ ਸੁਪਰੀਮ ਹੈ। ਫਿਰ ਤਾਂ ਬਿਆਨ ਐ ਬਦਲ ਦਿੰਦੇ, ਆਪਣੇ ਗੱਲ ਨੂੰ ਆਉਂਦੀ ਹੈ। ਲੋਕਾਂ ਵਾਸਤੇ ਅਕਾਲ ਤਖਤ ਸੁਪਰੀਮ ਹੈ।
ਫਿਰ ਬਿਆਨ ਬਦਲ ਦਿੰਦੇ ਨੇ। ਜਾਣਦੇ ਸਭ ਕੁਝ ਨੇ, ਉਹ ਜਾਣਦੇ ਸਾਰੇ ਲੋਕ ਵੀ ਨੇ। ਅਸਲ ਦੇ ਵਿੱਚ ਤਾਂ ਗੁਰਦੁਆਰਾ ਐਕਟ ਦੇ ਵਿੱਚ ਹੀ ਇਹ ਗੱਲਾਂ, ਇਹਨਾਂ ਨੂੰ ਪਾਵਰ ਹੀ ਨਹੀਂ ਹੈ, ਕੁਝ ਵੀ ਪਾਵਰ ਨਹੀਂ ਕਿਤੇ ਦਿੱਤੀ ਹੋਈ। ਸਭ ਜਾਇਦਾਦਾਂ ਸੀਆਂ, ਜਾਇਦਾਦਾਂ ਕਿਹਦੀਆਂ ਚਾਹੀਦੀਆਂ ਨੇ, ਕਿਹਦੇ ਕੰਟਰੋਲ ਚਾਹੀਦੀਆਂ ਨੇ, ਅਲ ਤੇ ਇਹ ਐਕਟ ਬਣਿਆ ਸੀ। ਬਾਕੀ ਸਭ ਇਹਨਾਂ ਦਾ ਬਣਾਉਟੀ ਬਣਾਇਆ ਹੋਇਆ, ਆਪੇ ਢਹਿ ਢੇਰੀ ਹੋ ਜਾਣਾ ਇਹਨਾਂ ਦਾ, ਛੇਤੀ ਉਹ ਢਹਿ ਢੇਰੀ ਹੋ ਜਾਣਾ। Gurmat ਵਿੱਚ ਦਖਲ ਨਹੀਂ ਦੇ ਸਕਦੇ ਕੋਈ ਵੀ, Gurmat ਦੇ ਵਿੱਚ ਕੁਝ ਵੀ ਦਖਲ ਨਹੀਂ ਦੇ ਸਕਦੇ, ਨਾ Gurmat ਦਾ ਇਹਨਾਂ ਕੋਲ ਦਾਇਰਾ। ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਸਿਰਫ ਪ੍ਰਬੰਧ ਕਰਨ ਵਾਲੀ, ਜੋ ਮਾਇਆ ਹੁੰਦੀ ਹੈ ਉਹਦਾ ਪ੍ਰਬੰਧ ਕਿਵੇਂ ਕਰਨਾ, ਉਹ ਵੀ Gurmat ਅਨੁਸਾਰ ਕਰਨਾ ਵੀ, ਉਹ ਵੀ ਇਹ ਗੱਲ ਨਹੀਂ ਕਰੇ। Gurmat ਅਨੁਸਾਰ ਉਹ ਵੀ ਨਹੀਂ ਕਰ ਰਹੇ, ਉੱਥੋਂ ਵੀ ਇਹ ਫੜੇ ਜਾ ਸਕਦੇ ਨੇ, ਕਾਨੂੰਨੀ ਤੌਰ ਤੇ ਇਹ ਫੜੇ ਜਾ ਸਕਦੇ ਨੇ। ਉਹ ਕੰਮ ਨਹੀਂ ਕਰ ਰਹੇ ਜੋ Guru ਕਹਿੰਦਾ। Gurbani ਦੇ ਆਧਾਰ ਤੇ ਕੁਝ ਵੀ ਨਹੀਂ ਹੈ ਇਹਨਾਂ ਦਾ।
ਕਰੇ ਭਗਤੀ ਆਤਮ ਕੇ ਚਾਏ, ਪ੍ਰਭ ਆਪਣੇ ਸੋ ਰਹੇ ਸਮਾਏ।
ਕਰੇ ਭਗਤੀ ਆਤਮ ਕੇ ਚਾਏ, ਆਤਮਾ ਦਾ ਚਾਅ ਹੋਵੇ, ਆਤਮਿਕ ਚਾਅ ਦੇ ਨਾਲ ਭਗਤੀ ਕਰੇ। ਪ੍ਰਭ ਆਪਣੇ ਸਿਉ ਆਪਣੇ ਆਤਮਾ ਦੇ ਵਿੱਚ ਆਪਣੇ ਮੂਲ 'ਚ ਲੀਨ ਰਹੇ, ਇੱਕ ਮਨ ਇੱਕ ਚਿੱਤ ਹੋ ਕੇ ਰਹਿਣ।
ਰਹੇ ਸਮਾਏ,
ਕਿਹੜਾ ਇਹਨਾਂ 'ਚ ਇੱਕ ਮਨ ਇੱਕ ਚਿੱਤ ਹੈ? ਕੋਈ ਕੋਈ ਵੀ ਨਹੀਂ। ਤੇ ਫਿਰ Gurbani ਦਾ ਉਹਦੀ ਛੱਡਤੀ, ਛੜਕਾ ਦਾ ਕਰਦੇ ਰੋਜ਼। ਨਾ ਕੋਈ ਸੰਤ ਹੈ, ਨਾ ਕੋਈ ਸਾਧ ਹੈ, ਨਾ ਕੋਈ ਸਿੱਖ ਹੈ, ਨਾ ਕਿਤੇ ਵੀ ਇਹ ਗੱਲ ਦਾ ਪ੍ਰਚਾਰ ਹੀ ਨਹੀਂ। ਕਿਉਂ ਇਹਨਾਂ ਦੇ ਖਿਲਾਫ ਜਾਂਦਾ ਇਹ ਪ੍ਰਚਾਰ ਹੈ ਇਹਨਾਂ ਦੇ ਖਿਲਾਫ ਹੈ।
ਪ੍ਰਭ ਆਪਣੇ ਸੋ ਰਹੇ ਸਮਾਏ।
ਪ੍ਰਭ ਆਪਣੇ ਸੋ ਰਹੇ ਸਮਾਏ, Guru ਨਾਲ ਇੱਕਮਿਕ ਹੋ ਕੇ Gurbani 'ਚ ਲੀਨ ਰਹਿਣ। Gurbani ਦੇ ਵਿੱਚ ਮਨ Gurbani ਤੋਂ ਬਾਹਰ ਜਾਵੇ ਹੀ ਨਾ, ਭਾਣੇ 'ਚ ਰਹਿਣ, ਹੁਕਮ 'ਚ ਰਹਿਣ। ਹਾਂਜੀ,
ਜੋ ਹੋਆ ਹੋਵਤ ਸੋ ਜਾਣੇ, ਪ੍ਰਭ ਆਪਣੇ ਕਾ ਹੁਕਮ ਪਛਾਨੇ।
ਜੋ ਹੋ ਜੋ ਹੋ ਚੁੱਕਿਆ ਹੁਣ ਤੱਕ ਜਾਂ ਹੋ ਰਿਹਾ ਹੋਵਤ
ਹੋਵਤ ਹੋਵਤ ਸੋ ਜਾਣੇ,
ਸੋ ਜਾਣੇ, ਕੀ ਜਾਣੇ
ਪ੍ਰਭ ਆਪਣੇ ਕਾ ਹੁਕਮ ਪਛਾਨੇ।
ਉਹਨੂੰ ਪ੍ਰਭ ਆਪਣੇ ਦਾ ਹੁਕਮ ਮੰਨ ਕੇ ਚੱਲਣ ਵੀ ਜੋ ਹੋ ਰਿਹਾ ਜਾਂ ਹੋ ਚੁੱਕਿਆ ਹੁਕਮ ਉਹੀ ਸੀ, ਉਹੀ ਹੁਕਮ ਹੈ ਜੋ ਹੋ ਰਿਹਾ ਜਾਂ ਹੋ ਗਿਆ। ਜੋ ਕੁਛ ਉੱਥੇ ਘਟਨਾ ਵਾਪਰੀ ਹੈ ਚੁਰਾਸੀ ਚ, ਇਹ ਹੁਕਮ ਸੀ ਪਰਮੇਸ਼ਰ ਦਾ। ਜੋ ਗਿਆਨ ਲੈ ਲੈਣ ਕੁਛ ਕੀ ਹੋਇਆ ਕਿਉਂ ਹੋਇਆ, ਇਹ ਜੋ ਹੁਕਮ ਸੀ ਉਹ ਗਿਆਨ ਲੈ ਲੈਣ ਕੁਛ, ਜੇ ਸਮਝ ਲੈਣ ਕੁਛ ਕਿਉਂ ਹੋਇਆ।
ਪ੍ਰਭ ਆਪਣੇ ਦਾ ਹੁਕਮ ਪਛਾਣ।
ਆਹੋ, ਹੁਕਮ ਹੁਕਮ ਦੇ ਬਿਨਾਂ ਨਹੀਂ ਹੋ ਸਕਦਾ ਕੁਝ ਵੀ। ਇਹ ਤੁਹਾਨੂੰ ਗਿਆਨ ਵਾਸਤੇ ਹੀ ਹੋਇਆ। ਕਿਉਂ ਕਬਜ਼ਾ ਕਿਹਨਾਂ ਲੋਕਾਂ ਦਾ ਹੋ ਗਿਆ Sikhi ਦੇ ਉੱਤੇ? ਉਹ ਦੇਖਣ ਤੁਸੀਂ ਗੌਰ ਕਿਉਂ ਨਹੀਂ ਕੀਤੀ, ਕਿਹੜੇ ਰਾਹ ਪਏ ਹੋਏ ਸੀ? ਤਾਂ ਆ ਕੇ ਦੋਆਂ ਨੇ ਬੰਦੇ ਤੁਹਾਡੇ ਫੜ ਕੇ
ਸਾੜ ਦੇ
ਫੜ ਕੇ ਬੰਦੇ ਉੱਥੇ ਬਿਠਾਲਤੇ, ਅਕਾਲ ਤਖਤ ਤੇ ਭੇਜਤੇ। ਫਿਰ ਉਹ ਦੂਜੇ ਨੇ ਫੜ ਲਏ, ਅਮਰੀਕਾ ਵਾਲਿਆਂ ਨੇ ਫੜ ਲਏ। ਉਹ ਮਿਸਯੂਜ਼ ਕਰਕੇ ਝਗੜਾ ਕਰਤਾ ਤੁਹਾਡੇ 'ਚ। ਜੇ Guru ਨਾਲ ਟੁੱਟੇ ਤਾਂ ਇਹ ਗੱਲਾਂ ਹੋਈਆਂ, ਜੇ Guru ਨਾਲ ਜੁੜੇ ਰਹਿੰਦੇ ਗੱਲਾਂ ਕਿਵੇਂ ਹੋ ਜਾਂਦੀਆਂ? ਤੀਆ ਆਦਮੀ ਕਿਵੇਂ ਆ ਵੜਦਾ ਤੁਹਾਡੇ ਘਰ 'ਚ? ਸਿੱਖਾਂ ਨੂੰ ਪਾੜ ਜੀ ਹਰਿਆਣੇ ਵਾਲਿਆਂ ਨੂੰ, ਸਿੱਖ ਦੇ ਨਾਲ ਜੁੜੇ ਨੇ ਹਰਿਆਣੇ ਵਾਲੇ, ਉਹ ਕਿੱਡੀ ਸ਼ਾਤਰ ਗੱਲ ਕਰਦੇ ਨੇ। ਉਹ ਫਟੇ ਤਾਂ ਤੁਸੀਂ ਹੋਏ ਹੋ ਆਪ ਜੀ, ਟਕਸਾਲੀ ਅਕਾਲੀਆਂ ਨੇ ਤੁਹਾਨੂੰ ਵੋਟ ਨਹੀਂ ਪਾਈ। ਤੁਸੀਂ ਕਹਿੰਦੇ ਸਾਨੂੰ ਪਾੜ ਤਾਂ ਬੇਈਮਾਨੀ ਰਹੀ ਹੈ ਤੁਹਾਡੇ ਜਿਹੜੀ ਢਿੱਡ 'ਚ ਹੈ, ਢਿੱਡ ਦੀ ਬੇਈਮਾਨੀ ਪਾੜ ਰਹੀ ਹੈ ਤੁਹਾਨੂੰ। ਤੁਹਾਡੇ ਜੇ ਇਮਾਨਦਾਰੀ ਜੋੜੂਗੀ, ਬੇਈਮਾਨੀ ਪਾੜੂਗੀ। ਬੇਈਮਾਨੀ ਬਾਹਰ ਕੱਢ ਦਿਓ, ਦੇਖਾ ਭਲਾ ਕੋਈ ਪਾੜ ਦੂ ਤੁਹਾਨੂੰ। ਉਹ ਬੇਈਮਾਨੀ ਨੂੰ ਬਾਹਰ ਕੱਢੋ,
ਉਹ ਸਿੱਖ ਤਾਂ ਪੰਜਾਬ ਦੇ ਨਾਲ ਨਹੀਂ ਜੁੜੇ।
ਬੇਈਮਾਨੀ ਨੂੰ ਬਾਹਰ ਕੱਢੋ ਜਿਹੜੀ ਪਾੜ ਰਹੀ ਹੈ। ਦੇਖਾ ਭਲਾ ਕਾਂਗਰਸ ਪਾੜ ਦੂਗੀ। ਉਦੋਂ Khalsa ਨਾ ਪਾੜਤਾ, ਉਦੋਂ ਦਸਮ ਉਦੋਂ ਨਾ ਪਾੜਤਾ। ਕੋਈ ਨਹੀਂ ਕਿਸੇ ਨੂੰ ਪਾੜ ਸਕਦਾ। ਤੁਹਾਡੀ ਬੇਈਮਾਨੀ ਪਾੜਦੀ ਹੈ ਆਪਣੀ, ਉਹ ਤੁਸੀਂ ਮੰਨਣ ਨੂੰ ਤਿਆਰ ਨਹੀਂ। ਅਸੀਂ ਬੇਈਮਾਨ ਹੈ, ਮੰਨਣ ਨੂੰ ਤਿਆਰ ਨਹੀਂ ਕੋਈ। ਇਲਜ਼ਾਮ ਲਾਤਾ ਉਹ ਜੀ ਪਾੜ ਰਹੇ ਨੇ, ਤੁਸੀਂ ਸਾਬਤ ਹੋਣਾ ਬਹੁਤ।
ਸੈਂਟਰ ਸਰਕਾਰ।
ਰੋਜ਼ ਤੁਹਾਡੀਆਂ ਤਲਵਾਰਾਂ ਚੱਲਦੀਆਂ ਅਕਾਲ ਤਖਤ ਤੇ, ਉਹ ਕਿਹਨੇ ਪਾੜੇ ਤੇ? ਫੇਰ ਵੀ ਤੁਸੀਂ ਝੂਠ ਬੋਲੀ ਜਾਂਦੇ ਹੋ। ਫਿਰ ਝੂਠ ਬੋਲ ਕੇ ਕਿਹਨੂੰ ਤੁਸੀਂ ਸੈਟੀਸਫਾਈ ਕਰਾਉਣਾ ਚਾਹੁੰਦੇ ਹੋ? ਪਾਗਲ ਨੇ ਲੋਕ, ਤੁਸੀਂ ਜ਼ਿਆਦਾ ਸਿਆਣੇ ਹੋ। ਹਾਂਜੀ,
ਜੋ ਹੋਆ ਹੋਵਤ ਸੋ ਜਾਣੇ, ਪ੍ਰਭ ਆਪਣੇ ਕਾ ਹੁਕਮ ਪਛਾਣੇ।
ਪ੍ਰਭ ਆਪਣੇ ਕਾ ਹੁਕਮ ਪਛਾਣੇ। ਜੋ ਹੋ ਰਿਹਾ ਪ੍ਰਭ ਦਾ ਹੁਕਮ ਹੈ, ਜੋ ਹੁਣ ਵੀ ਹੋਰ ਵੀ ਹੁਕਮ ਹੈ। ਤਲਵਾਰਾਂ ਚੱਲੀਆਂ ਨੇ ਉਹ ਵੀ ਹੁਕਮ ਹੈ, ਇਹ ਹੋਊਗਾ ਹੀ। ਇਹ ਭੱਜਣਗੇ ਗੁਰਦੁਆਰੇ ਛੱਡ ਕੇ। ਇਹ ਅੜਿੱਕਾ ਬੜੇ ਨੇ ਹੁਕਮ ਦੇ ਖਿਲਾਫ, ਪਰਮੇਸ਼ਰ ਦੇ ਪਰਮੇਸ਼ਰ ਦੇ ਖਿਲਾਫ ਹੈ ਇਹ। ਇਹਨਾਂ ਦਾ ਸਰਬਨਾਸ਼ ਹੋਣਾ ਹੀ ਹੋਣਾ ਆਪੇ। ਜਿਹੜਾ ਸੱਚ ਦੇ ਖਿਲਾਫ ਲੜੂਗਾ ਉਹਦਾ ਨਾਸ਼ ਹੋਣਾ ਹੀ ਹੋਣਾ। ਰਾਵਣ ਦੀ ਕੀ ਗੱਲ ਕਰਦੇ ਨੇ? ਝੂਠ ਔਰ ਸੱਚ ਦਾ ਮੁਕਾਬਲਾ। ਕੂੜ ਨਿਖੁੱਟੇ ਨਾਨਕਾ ਓੜਕ,
ਸੱਚ ਰਹੇ।
ਕੂੜ ਦੀ ਖੋਟ ਬਾਹਰ ਆ ਰਹੀ ਹੈ, ਰੋਜ਼ ਖੋਟ ਬਾਹਰ ਆ ਰਹੀ ਹੈ। ਖੋਟ ਤੁਹਾਡੀ ਸਾਬਤ ਹੋ ਰਹੀ ਹੈ, ਇਲਜ਼ਾਮ ਤੁਸੀਂ ਲੋਕਾਂ ਤੇ ਲਾ ਰਹੇ ਹੋ। ਆਪਣੇ ਅੰਦਰ ਝਾਕਦੇ ਕੋਈ ਨਹੀਂ। ਆਪਣੇ ਗਰਬਾਨ ਮੈਂ ਤੂੰ ਕਾਂਗਰਸ ਦੇ ਗਰਬਾਨ ਚ ਝਾਕ, ਆਪਣੇ ਤੇ ਝਾਕ ਲੈ, ਦੂਏ ਦੀ ਬਜਾਏ ਆਪਣੇ ਗਰਬਾਨ ਚ ਝਾਕ ਲੈ।
ਤੈਨੂੰ ਕਿਹਨੇ ਕਿਹਾ? Guru ਨੇ ਕਿਹੜੇ ਨੇ ਕਿਹਾ ਵੀ ਦੂਏ ਦੇ ਕਿਰਪਾਨ ਝਾਕ? ਆ ਝਾਕਦੇ ਨਹੀਂ, ਦੂਏ ਦੇ ਝਾਕਦੇ ਤੁਸੀਂ ਜਾ ਕੇ। ਇਦੋਂ ਮੀਸਣਾਪਣ ਹੋਰ ਕੀ ਹੋ ਸਕਦਾ?
ਹਰਾਮਪਣਾ ਸਾਰਾ।
ਸਭ ਹਰਾਮਪਣ। ਦੁਨੀਆ ਪਾਗਲ ਹੈ ਕੋਈ, ਤੁਹਾਡੇ ਨਾਲ ਬਹੁਤ ਸਿਆਣੇ ਨੇ ਲੋਕ। ਹਾਂ,
ਤਿਸ ਕੀ ਮਹਿਮਾ ਕੌਣ ਬਖਾਨੂ, ਤਿਸ ਕਾ ਗੁਣ ਕੈ ਏਕ ਨਾ ਜਾਣੂ।
ਇਸ ਕੀ ਮਹਿਮਾ ਕੌਣ ਬਖਾਣੂ? ਪਰਮੇਸ਼ਰ ਦੀ ਮਹਿਮਾ ਨੂੰ, ਹੁਕਮ ਦੀ ਮਹਿਮਾ ਨੂੰ ਕੌਣ ਬਖਾਨ ਕਰਦਾ? ਹੁਕਮ ਤਾਂ ਆਪਣੇ ਆਪ ਹੀ ਦੱਸਦਾ ਵੀ ਮੈਂ ਆ। ਹੁਕਮ ਦੀ ਮਹਿਮਾ ਨੂੰ ਕੋਈ ਨਹੀਂ ਜਾਣਦਾ, ਨਾ ਦੱਸ ਸਕਦਾ। ਉਹ ਤਾਂ ਸਾਬਤ ਕਰ ਦਿੰਦਾ ਵੀ ਆਹ ਬੈਠਾ ਮੈਂ, ਆਪਣੇ ਆਪ ਨੂੰ ਸਾਬਤ ਕਰੀ। ਜੋ ਹੋਣਾ ਹੋ ਹੀ ਜਾਂਦਾ, ਰੋਕ ਕੇ ਦਿਖਾਓ, ਕਿਹੜਾ ਰੋਕ ਦੂਗਾ? ਇਸ ਕਾ ਗੁਣ ਕਾ ਇੱਕ ਵੀ ਗੁਣ ਉਹਦਾ ਕੋਈ ਬਿਆਨ ਨਹੀਂ ਕਰ ਸਕਦਾ।
ਇੱਕ ਨਾ ਜਾਣਾ
ਕਹਿੰਦੇ ਮੈਂ ਵੀ ਨਹੀਂ ਉਹਦਾ ਗੁਣ ਦੱਸ ਸਕਦਾ, ਇੱਕ ਨਾ ਜਾਣੂ,
ਤਿਸ ਕਾ ਗੁਣ ਕੈ ਏਕ ਨਾ ਜਾਣੂ।
ਇੱਕ ਗੁਣ ਨਹੀਂ ਦੱਸ ਸਕਦਾ ਉਹਦਾ। ਕਿਤੇ ਮੈਨੂੰ ਕਹਿ ਲਓ ਵੀ ਮੈਂ ਜਾਣਦਾ ਕੁਛ। ਪੰਜਵੇਂ ਪਾਤਸ਼ਾਹ ਕਹਿੰਦਾ ਮੇਰੇ ਵੀ ਹੱਥ ਖੜੇ ਨੇ, ਕੋਈ ਵੀ ਨਹੀਂ ਦੱਸ ਸਕਦਾ ਉਹਦਾ ਗੁਣ। ਉਹਦਾ ਜਦੇ ਪਤਾ ਲੱਗਦਾ ਜਦ ਬੰਬ ਡਿੱਗ ਪੈਂਦਾ, ਜੇ ਭਾਣਾ ਵਰਤ ਜਾਂਦਾ ਜਦ ਪਤਾ ਲੱਗਦਾ।
ਉਹ ਪਤਾ ਲੱਗ
ਸਾਨੂੰ ਕੀ ਪਤਾ ਕੱਲ ਨੂੰ ਅਗਲੇ ਸਕਿੰਟ ਕੀ ਹੋਣ ਵਾਲਾ। ਹਾਂ, ਅਸੀਂ ਅਗਲੇ ਸਕਿੰਟ ਜੋ ਹੋਣ ਵਾਲਾ ਉਹਨੂੰ ਖੜੇ ਮੱਥੇ ਪ੍ਰਵਾਨ ਕਰਨ ਲਈ ਤਿਆਰ ਰਹਿਣਾ। ਸਾਡਾ ਇਹ ਸਾਡੇ ਵਾਸਤੇ ਇਹੀ ਹੈ, ਫਾਇਦੇਮੰਦ ਇਹੀ ਹੈ, ਲਾਇਕ ਇਹੀ ਹੈ। ਜੋ ਭਾਣਾ ਹੈ ਉਹਨੂੰ ਮਿੱਠਾ ਕਰਕੇ ਮੰਨਣਾ। ਤੇਰਾ ਭਾਣਾ ਮਿੱਠਾ ਲਾਗਾ ਨਾਮ ਪਦਾਰਥ, ਇਹਦੇ ਨਾਲ ਨਾਮ ਪਦਾਰਥ ਮਿਲ ਜੂਗਾ ਤੁਹਾਨੂੰ। ਇਹ ਭਾਣਾ ਮਿੱਠਾ ਲੱਗਦਾ। ਨਾਮ ਪਦਾਰਥ ਲੈਣ ਦਾ ਸਭ ਤੋਂ ਵਧੀਆ ਤਰੀਕਾ ਇਹ ਹੈ, ਭਾਣੇ ਨੂੰ ਮਿੱਠਾ ਕਰਕੇ ਮੰਨੀ ਜਾਓ। ਕੁਛ ਨਹੀਂ ਕਰਨਾ ਕਿਸੇ ਨੇ, ਕਰ ਰਿਹਾ ਪਰਮੇਸ਼ਰ ਜੋ ਕਰ ਰਿਹਾ। ਤੇ Guru ਘਰ ਨੇ ਤਾਂ ਜੋ ਆਈ ਦੀ ਬਾਣੀ ਜੈਸਾ ਨਾ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾ ਲੋ।
ਐਸਾ ਗਿਆਨ ਵੇ ਲਾਲੋ।
ਸਾਨੂੰ ਤਾਂ ਇਹ ਹੁਕਮ ਪਾਪ ਕੀਤਾ ਉਹੀ ਅਸੀਂ ਦੱਸ ਰਹੇ ਹਾਂ। ਤੇ ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਬਿਆਨ ਕਰਨਾ, ਇਹ ਤੋਂ ਨਹੀਂ ਕੋਈ ਰੋਕ ਸਕਦਾ। ਰੋਕਣ ਵਾਲੇ ਰੋਕਦੇ ਰਹੇ, ਰੋਕਣ ਵਾਲੇ ਰੁਕੇ ਨਹੀਂ। ਰੋਕਣ ਵਾਲੇ ਰੋਕਦੇ ਰਹੇ, ਰੁਕਣ ਵਾਲੇ ਰੁਕੇ ਨਹੀਂ। ਰੁਕਣ ਵਾਲੇ ਆਪਣੀ ਗੱਲ ਕਰਦੇ ਰਹੇ, ਰੋਕਣ ਵਾਲੇ ਕਦੇ ਹਾਥੀਆਂ ਦੇ ਮੂਹਰੇ ਸੁੱਟਦੇ ਰਹੇ, ਕਦੇ ਤੱਤੀਆਂ ਤਵੀਆਂ ਤੇ ਬਿਠਾਲਦੇ ਰਹੇ, ਕਦੇ ਦੀਵਾਰਾਂ 'ਚ, ਕਦੇ Anandpur Sahib ਦਾ ਕਿਲ੍ਹਾ ਘੇਰਦੇ ਰਹੇ, ਕਦੇ ਕੁਛ ਕਰਦੇ ਰਹੇ, ਕਦੇ ਕੁਛ ਕਰਦੇ ਰਹੇ, ਹੁੰਦਾ ਹੀ ਰਹਿੰਦਾ।
ਇਹ ਕੋਈ ਗੱਲ ਨਹੀਂ, ਏਦਾਂ ਹੁੰਦਾ ਹੀ ਹੁੰਦਾ। ਇਹ ਵੀ ਜੰਗ ਹੈ, ਲੜਾਈ ਹੈ। ਉਹਨਾਂ ਨੇ ਪਹਿਲਾਂ ਹੀ ਕਿਹਾ ਲੜੇ ਦੀਨ ਕੇ ਹਿੱਤ, ਸੂਰਾ ਸੋ ਪਹਿਚਾਨੀਏ ਲੜੇ ਦੀਨ ਕੇ ਹਿੱਤ, ਪੁਰਜਾ ਕੱਟ ਮਰੇ ਕਬੂ ਨਾ ਛਾੜੇ ਖੇਤ।
ਭਾਣਾ ਹੀ ਹੈ ਜੀ।
ਮੈਦਾਨ ਛੱਡ ਕੇ ਨਹੀਂ ਭੱਜਦੇ ਉਹ। ਹਾਂਜੀ,
ਤਿਸ ਕੀ ਮਹਿਮਾ ਕੌਣ ਬਖਾਨੂ, ਤੁਸ ਕਾ ਤਿਸ ਗੁਣ ਕੈ ਏਕ ਨਾ ਜਾਣੂ।
ਤਿਸ ਕੀ ਮਹਿਮਾ ਕੌਣ ਬਖਾਨੂ, ਕੌਣ ਬਖਾਨ ਸਕਦਾ? ਮੈਂ ਵੀ ਨਹੀਂ ਬਖਾਣ ਦੇ ਉਹਦੀ ਮਹਿਮਾ ਨਹੀਂ ਮੈਂ ਦੱਸ ਰਿਹਾ ਕੋਈ। ਪੰਜਵੇਂ ਪਾਤਸ਼ਾਹ ਕਹਿੰਦੇ ਉਹ ਮੈਂ ਤਾਂ ਇੱਕ ਗੁਣ ਨਹੀਂ ਦੱਸ ਸਕਦਾ ਉਹਦਾ।
ਹੂੰ
ਹਾਂਜੀ,
ਆਠ ਪਹਿਰ ਪ੍ਰਭ ਬਸੇ ਹਜੂਰੇ, ਕਹੋ Nanak ਸਹੀ ਜਨ ਪੂਰੇ।
ਬਸ ਆਹ ਗੱਲ ਜ਼ਰੂਰ ਹੈ, ਜਿਹੜਾ ਅੱਠ ਪਹਿਰ ਹੁਕਮ ਨਾਲ ਜੁੜਿਆ ਰਹਿੰਦਾ ਹੈ, ਪ੍ਰਭ ਦੇ ਹਜ਼ੂਰ ਵਸਦਾ ਹੈ, ਆਤਮਾ ਨਾਲ ਜੁੜਿਆ ਰਹਿੰਦਾ ਹੈ, ਆਪਣੇ ਅੰਦਰ ਹੀ ਝਾਕਦਾ ਰਹਿੰਦਾ, ਆਪਣੇ ਅੰਦਰ ਝਾਕਦਾ ਰਹਿੰਦਾ ਅੱਠ ਪਹਿਰ।
ਹੂੰ
ਆਹੋ,
ਕਹੋ Nanak ਸਹੀ ਜਨ ਪੂਰੇ।
ਕਹੋ Nanak ਸੇਈ ਜਨ ਪੂਰੇ, ਉਹ ਕਿਸੇ ਦੇ ਅੰਦਰ ਨਹੀਂ ਝਾਕਦਾ। ਸਾਨੂੰ ਨਹੀਂ ਲੋੜ ਕਿ ਸਾਡੇ ਵਿਰੋਧ ਚ ਕੌਣ ਹੈ, ਸੱਚ ਦੇ ਖੜੇ ਰਹਿਣ ਜਿੰਨਾ ਚਿਰ ਮਰਜ਼ੀ। ਅਸੀਂ ਸੱਚ ਨਾਲ ਧੜਾ ਰੱਖਣਾ ਔਰ ਸੱਚ ਦੀ ਗੱਲ ਕਰੀ ਜਾਣੀ ਹੈ। ਬਾਹਰਲੇ ਕਰਦੇ ਰਹਿਣ, ਉਹ ਵੀ ਹੁਕਮ ਨਾਲੇ ਕਰਦੇ ਨੇ, ਭਾਣੇ ਤੋਂ ਬਾਹਰ ਉਹ ਵੀ ਨਹੀਂ, ਭਾਣੇ ਤੋਂ ਬਾਹਰ ਉਹ ਵੀ ਨਹੀਂ, ਉਹ ਵੀ ਭਾਣਾ ਉਹਨਾਂ ਦੇ ਵੀ ਉਹੀ ਕਰਾ ਰਿਹਾ, ਸਾਤੇ ਵੀ ਉਹੀ ਕਰਾ ਰਿਹਾ।
ਉਹ ਵੀ ਨਹੀਂ।
ਦੇਖਦੇ ਹਾਂ ਕੀ ਹੁੰਦਾ। ਦੋ ਟੀਮਾਂ ਖੇਲਦੀਆਂ ਨੇ, ਰਿਜ਼ਲਟ ਫਿਰ ਉਹਦੇ ਹੱਥ 'ਚ। ਦੋ ਟੀਮਾਂ ਖੇਲਦੀਆਂ ਨੇ, ਰਿਜ਼ਲਟ ਫਿਰ ਉਹਦੇ ਹੱਥ 'ਚ। ਸਾਨੂੰ ਕੀ ਹੈ, ਜੇ ਨਾ ਸਾਡੀ ਹਾਰ ਹੈ ਨਾ ਜਿੱਤ ਹੈ, ਸਾਨੂੰ ਜਿੱਤ ਕੋਈ ਮਤਲਬ ਨਹੀਂ। ਪਰ ਗੱਲ ਸਾਤੇ ਉਹ ਕਰਾ ਰਿਹਾ, ਉਹਨਾਂ ਤੇ ਉਹ ਕਰਾ ਰਿਹਾ, ਕਰੋ ਦੋਵੇਂ ਖੁੱਲ ਕੇ ਖੇਲੋ।